ਦਾ ਪਛਤਾਪ ਹਾ ਪਉਂਦਾ ਓਏ ਅਮੇ ਖਜਲ ਖਵਾ ਰਹੋਂਦੇ ਰਹੇ ਤੇ ਇਤਨਾ ਸੌਖਾ ਕੰਮ ਸੀ ਪ੍ਰਾਪਤੀ ਤੋਂ ਬਾਅਦ ਪਤਾ ਚੱਲਦਾ ਹੈ ਪਹੁੰਚਦੇ ਐਵੇਂ ਟਕਰਾ ਮਾਰਦੇ ਜਿਤੇ ਕੁਝ ਵੀ ਨਹੀਂ ਸੀ ਔਰ ਜੋ ਕੁਝ ਕਰਦੇ ਰਹਿਆ ਉਹ ਗਲਤ ਕਰਦੇ ਰਹਿਆ ਗਲਤ ਕਰਨ ਨੇ ਥਕਾਇਆ ਗਲਤ ਕਰ ਕਰਕੇ ਟੁੱਟ ਗਏ ਜਿਹਦੇ ਉਤੇ ਧਾਰਮਿਕ ਅਨਭਵੀ ਪੁਰਸ਼ ਕਹਿੰਦੇ ਨੇ ਘਰ ਦੇਚ ਅੰਧੇਰਾ ਸੀ ਫੇ પતિ ਪਤਨੀ ਨੇ ਸੋਚਿਆ ਕਿਵੇਂ ਘਟਿਆ ਚਲੋ ਇਹਨੂੰ ਕਹਿੰਦੇ ਆ ਤੂੰ ਨਿਕਲ ਜਾ ਦੋਵੇਂ ਉੱਚੀ ਉੱਚੀ ਆਵਾਜ਼ ਵਿੱਚ ਕਹਿਣ ਲੱਗੇ ਅੰਧੇਰੇ ਤੂੰ ਨਿਕਲ ਜਾ ਸਾਡੇ ਘਰੋਂ ਨਿਕਲ ਜਾ ਨਹੀਂ ਨਿਕਲੇਗਾ ਪਤਨੀ ਕਹਿੰਦੀ ਹੈ ਡਾਂਗ ਚੁੱਕ ਲੋ ਕੁੱਟੋ ਇਹਨੂੰ ਮਾਰੋ ਇਹ ਗੱਲਾਂ ਨਾਲ ਨਿਕਲਣ ਵਾਲਾ ਨਹੀਂ ਦੋਹਾ ਨੇ ਡੰਗਾ ਛੁਕ ਲਈਆ ਮਾਰਨ ਲੱਗੇ ਮਾਰਦੇ ਆ ਮਾਰਦੇ ਆ ਹੱਥ ਥੱਕ ਗਏ ਟੁੱਟ ਗਏ ਉਹਨਾਂ ਦੀ ਛੋਟੀ ਲੜਕੀ ਕਹਿਣ ਲੱਗੀ ਬਾਪੂ ਇਹ ਸੋਟੀਆਂ ਨਾਲ ਨਹੀਂ ਨਿਕਲੇਗਾ ਇਹ ਧੁੱਲਣ ਨਾਲ ਨਿਕਲੇਗਾ ਤੁਲਾਈ ਕਰ ਦੇਨੇ ਆ ਪਾਣੀ ਪਾਣ ਲਗੇ ਤੇ ਝਾੜੂ ਮਾਰਨ ਲਗੇ ਚਲੋਏ ਤੈਨੂੰ ਇੰਜ ਬਾਹਰ ਕੱਢਦੇ ਡੋਲ ਡੋਲ ਕੇ ਪਾਣੀ ਵੀ ਥੱਕ ਗਏ ਝਾੜੂ ਦੇ ਦੇ ਕੇ ਵੀ ਥੱਕ ਗਏ ਹਨੇਰਾ ਤੇ ਨਾ ਨਿਕਲੇ ਡਾਂਗਾ ਮਾਰ ਮਾਰ ਕੇ ਵੀ ਥੱਕ ਥੱਕ ਗਏ ਟੁੱਟ ਗਏ ਹਨੇਰਾ ਤੇ ਨਾ ਨਿਕਲੇ ਆਵਾਜ਼ਾਂ ਮਾਰ ਮਾਰ ਕੇ ਵੀ ਥੱਕ ਗਏ ਗਲਾ ਪਾੜ ਪਾੜ ਕੇ ਵੀ ਥੱਕ ਗਏ ਹਰ ਗਲਾ ਬੈਠ ਗਿਆ ਹਨੇਰਾ ਤੇ ਨਾ ਨਿਕਲੇ ਆ ਇੱਕ ਸੰਤ ਲੰਗੇ ਜਾ ਰਹੇ ਸੰ ਉਹਨਾਂ ਨੇ ਨਾਂ ਦੇ ਘਰ ਦੇ ਅੱਧੀ ਰਾਤ ਨੂੰ ਹਰਕਤ ਦੇਖ ਕੇ ਪੁੱਛ ਲਿਆ ਕੀ ਕਰ ਰਹੇ ਹੋ ਹਨੇਰੇ ਨੂੰ ਕੱਢ ਰਹੇ ਆ ਕੱਢਦੇ ਆ ਕੱਢਦੇ ਆ ਥੱਕ ਗਏ ਆ ਬੜਾ ਤਾਕਤਵਰ ਹੈ ਬੜਾ ਸ਼ਕਤੀਸ਼ਾਲੀ ਹੈ ਆਵਾਜ਼ਾਂ ਨਾਲ ਤੇ ਨਹੀਂ ਨਿਕਲਿਆ ਸੀ ਡਾਂਗਾ ਮਾਰੀਆਂ ਇਹਨੂੰ ਇਹ ਡਾਂਗਾ ਨਾਲ ਵੀ ਨਹੀਂ ਨਿਕਲਿਆ ਬੜੀ ਧੁਲਾਈ ਕੀਤੀ ਐ ਦੇ ਮੁਹਾਰੀ ਦਿੱਤੀ ਐ ਇਹ ਉਦੋਂ ਵੀ ਨਹੀਂ ਨਿਕਲਿਆ ਥੱਕ ਗਿਆ ਸੀ ਟੁੱਟ ਗਿਆ ਸੀ ਉਸ ਸੰਤ ਨੇ ਜੇਵ ਚੋਂ ਮੋਮਬੱਤੀ ਕੱਢੀ ਐਂਜ ਜਲਾਈ ਗਿਆ ਹਨੇਰਾ ਐਨਾ ਸੌਖਾ ਕੰ ਹਨੇਰਾ ਨਾ ਡਾਂਗਾ ਮਾਰਨੀਆ ਪਈਆ ਨਾ ਧੋਲਾਈ ਕਰਨੀ ਪਈ ਨਾ ਉੱਚਾ ਉਚ ਕੋਕ ਕੇ ਆਖਣਾ ਪਿਆ ਨਿਕਲ ਜਾ ਨਿਕਲ ਜਾ ਅੰਧੇਰਾ ਤੇ ਚਲਾ ਗਿਆ ਮਹਾਰਾਜ ਦੀ ਬਾਣੀ ਕਹੀਏ ਦੀਵਾ ਬਲੇ ਅੰਧੇਰਾ ਜਾਏ ਬੇਦਪਾਟ ਮਤ ਪਾਪਾਂ ਖਾ ਜੈਸੇ ਦੀਵਾ ਜਲਾਈਏ ਤੇ ਅੰਧੇਰਾ ਚਲਾ ਜਾਂਦਾ ਹੈ ਛੇਵੇਂ ਗਿਆਨ ਦਾ ਪਾਠ ਕਰੀਏ ਪ੍ਰਮਾਤਮਾ ਦੇ ਉਹ ਬੋਲ ਜਿਦੇ ਚ ਪ੍ਰਮਾਤਮਾ ਦਾ ਨਾਮ ਹੈ ਗਿਆਨ ਹੈ ਦੌੜਾਈਏ ਪਾਪ ਚਲੇ ਜਾਂਦੇ ਨੇ ਦੁੱਖ ਚਲੇ ਜਾਂਦੇ ਨੇ ਬੜੇ ਧਿਆਨ ਨਾਲ ਸੁਣ ਲੈ ਇਹ ਤੋਂ ਪੰਗਤੀਆਂ ਦੀਵਾ ਬਲੇ ਅੰਧੇਰਾ ਜਾਏ বেদ ਪਾਠ ਮਤ ਪਾਪਾਂ ਖਾਏ ਗਿਆਨ ਨਾਲ ਭਰੇ ਹੋਏ ਗ੍ਰੰਥਾਂ ਦਾ ਪਾਠ ਇਸ ਤਰ੍ਹਾਂ ਪਾਪ ਨੂੰ ਖਾ ਜਾਂਦਾ ਜਿਵੇਂ ਜਲਦਾ ਹੋਇਆ ਦੀਵਾ ਹਨੇਰੇ ਨੂੰ ਖਾ ਜਾਂਦਾ ਹੈ ਤੇ ਤੁਸੀਂ ਆਖੋਗੇ ਪਾਠ ਤੇ ਅਸੀਂ ਬੜੇ ਕੀਤੇ ਨੇ ਕਰਦੇ ਆਂ ਖੇੜ ਤੇ ਨਹੀਂ ਬਣਦੇ ਖੇੜ ਤੇ ਨਹੀਂ ਬਣਦੇ ਕਹਿੰਦੇ ਚ ਦੱਸ ਦਿੱਤਾ ਏਕ ਸਵੱਦ ਲੈ ਬਣਾ ਲੈ ਲੈਵ ਜੁੜ ਕੇ ਪਾਠ ਕਰੇ ਸੁਰਤ ਨੂੰ ਜੋੜ ਕੇ ਪਾਠ ਕਰੇ ਤਾਂ ਜਾ ਕੇ ਖੇਡ ਜੋ ਹੈ ਬਣਦੀ ਹੈ ਵਟ ਹੋਵੇ ਤੇ ਲੋਵੇ ਤਾਂ ਦੀਵਾ ਜਲਦਾ ਹੈ ਨਿਰੀ ਵਟ ਹੈ ਤਾਂ ਵੀ ਨਹੀਂ ਜਲੇਗਾ ਨਿਰਾ ਤੇਲ ਹੈ ਤਾਂ ਵੀ ਨਹੀਂ ਜਲੇਗਾ ਗਵਾਂ ਦਾ ਸੰਯੋਗ ਚਾਹੀਦਾ ਹੈ ਸ਼ਬਦ ਸੁਰਤ ਦਾ ਸੰਯੋਗ ਚਾਹੀਦਾ ਹੈ ਕਿਸੇ ਦੇ ਚ ਜਨਮ ਲੱਗ ਜਾਂਦੇ ਨੇ ਇਹਦੇ ਚ ਬੜਾ ਸਮਾਂ ਲੱਗ ਜਾਂਦਾ ਹੈ ਕਰਦੇ ਕਰਦੇ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਖੇਡ ਤੇ ਇਤਨੀ ਹੈ ਬੁਲਿਆ ਰੱਬ ਦਾ ਕੀ ਪਾਣਾ ਇਧਰੋਂ ਪਟਣਾ ਇਧਰੋਂ ਲਾਣਾ ਜਿਸ ਦਿਨ ਇਹ ਦੀਵਾ ਜਲ ਪੈਂਦਾ ਉਦੋਂ ਹਾਸੋ ਹੀਣੀ ਗੱਲ ਇੱਕ ਪਰਤੀਤ ਆਉਂਦੀ ਹੈ ਐਵੇਂ ਸਮਾਂ ਅਜਾਈ ਗਵਾਇਆ ਐਵੇਂ ਜ਼ਿੰਦਗੀ ਅਜਾਈ ਗਵਾਈਏ ਤੇ ਇਤਨਾ ਸੌਕਾ ਕੰਮ ਸੀ ਬੜੇ ਧਿਆਨ ਨਾਲ ਸੁਣਨਾ ਜਿਤਨਾ ਸੌਖਾ ਕੰਮ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਸੌਖਾ ਹੋਰ ਕੋਈ ਕੰਮ ਨਹੀਂ ਕਿ ਜਿਤਨਾ ਔਖਾ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਔਖਾ ਵੀ ਹੋਰ ਕੋਈ ਨਹੀਂ ਦੋਵੇਂ ਕੰਮ ਦੋਵਾਂ ਜਦ ਤੱਕ ਸਮਝ ਨਹੀਂ ਵਿੰਦ ਨਹੀਂ ਜਾਣਨਾ ਨਹੀਂ ਬ੍ਰह्म ਵਿੰਦੇ जिन्ने चित तक ब्रह्म दा बिन्द नहीं है जानना नहीं है समझ नहीं है बहुत ਔਖਾ ਹੈ ਬਹੁਤ ਔਖਾ ਹੈ ਬਹੁਤ ਔਖਾ ਹੈ ਗਲਤੀ ਤੇ ਗਲਤੀ ਕਰੇ ਹੀ ਜਾਏਗਾ ਕਿਉਂ ਸਮਝ ਨਹੀਂ ਹੈ ਬੋਲਾੜੇ ਭੁੱਲੇ ਭੁੱਲ ਭੁੱਲ ਪਛੋਤਾਣੇ ਬੋਲਾ ਕਰਦਾ ਜਾਏਗਾ ਭੁੱਲਾ ਕਰਦਾ ਜਾਏਗਾ ਬੋਲਾ ਮਨੁੱਖ ਕਰਦਾ ਹੈ ਗਲਤੀਆਂ ਮਨੁੱਖ ਕਰਦਾ ਹੈ ਸਮਾਜ ਦੇ ਨਾਂ ਤੇ ਰਾਜਨੇ ਦੇ ਨਾਲ ਤੇ ਤੇ ਧਰਮ ਦੇ ਨਾਲ ਤੇ ਗਲਤੀਆਂ ਤੇ ਚੱਲ ਰਹੀਆਂ ਨੇ ਇਹਨੂੰ ਇੰਜ ਕਹਿ ਲੋ ਰਾਜਨੀਤਿਕ ਗਲਤੀਆਂ ਸਮਾਜਿਕ ਗਲਤੀਆਂ ਤੇ ਧਾਰਮਿਕ ਗਲਤੀਆਂ ਰਜ ਕੇ ਹੋ ਰਹੀਆਂ ਨੇ ਧਰਮ ਦੀ ਦੁਨੀਆ 'ਚ ਗਲਤੀਆਂ ਹੀ ਗਲਤੀਆਂ ਔਰ ਇਹਨਾਂ ਗਲਤੀਆਂ ਦੀ ਛਾਣ ਬੇਣ ਕਰੀਏ ਕਿਤਨੇ ਗਲਤ ਕਰਮ ਹਰ ਮذਬ ਦੇ ਚੱਲ ਰਹੇ ਫਜ਼ੂਲ ਚੱਲ ਰਹੇ ਨਿਕੰਮਾ ਬਹੁਤ ਚੱਲ ਰਹੇ ਡਾਂਗਾ ਮਾਰੀਆਂ ਜਾ ਰਹੀਆਂ ਨੇ ਹਨੇਰੇ ਨੇ ਆਵਾਜ਼ਾਂ ਮਾਰ ਕੇ ਕੱਢਣ ਦਾ ਯਤਨ ਕੀਤਾ ਜਾ ਰਿਹਾ ਹੈ ਹਨੇਰੇ ਨੂੰ ਧੁલાઈ ਕੀਤੀ ਜਾ ਰਹੀ ਹੈ ਹਨੇਰੇ ਨੂੰ ਤੁਲਦਾ ਨਹੀਂ ਥੱਕਦੇ ਨੇ ਟੁੱਟਦੇ ਨੇ ਫਿਰ ਕਹਿ ਦਿੰਦੇ ਨੇ ਸਾਡੇ ਵਸਦੀ ਗੱਲ ਨਹੀਂ ਹਨੇਰੇ ਨੂੰ ਕੱਢਣਾ ਅਸੀਂ ਤੇ ਥੱਕ ਗਏ ਅਸੀਂ ਤੇ ਥੱਕ ਗਏ ਧਰਮ ਦੀ ਦੁਨੀਆ 'ਚ ਐਹੀ ਕਹਿੰਦੇ ਕਰ ਕਰ ਕੇ ਤੇ ਥੱਕ ਗਏ ਹੁਣ ਇਹ ਦੋਵੇਂ ਸ਼ਬਦ ਮੈਂ ਇਕੱਠੇ ਕਹਿ ਦਿਆਂ ਜਿਤਨਾ ਸੌਖਾ ਹੈ ਪਰਮਾਤਮਾ ਨੂੰ ਪ੍ਰਾਪਤ ਕਰਨਾ ਰੋਹੇ ਜ਼ਮੀਨ ਤੇ ਇਤਨਾ ਸੌਖਾ ਕੋਈ ਕੰਮ ਨਹੀਂ ਕੋਈ ਵੀ ਚੀਜ਼ 1 ਸੈਕਿੰਡ ਦੇਚ ਨਹੀਂ ਮਿਲ ਸਕਦੀ ਇੱਕ ਬਹੁਤ ਵੱਡਾ ਮਕਾਨ ਬਣਾਣਾ ਹੈ 1 ਸੈਕਿੰਡ ਦੇਚ ਬਣ ਸਕਦਾ ਇੰਜੀਨੀਅਰ ਬਣਨਾ ਹੈ ਵਕੀਲ ਬਣਨਾ ਹੈ ਡਾਕਟਰ ਬਣਨਾ ਹੈ 1 ਸੈਕਿੰਡ ਦੇਚ ਮੈਂ ਬਣ ਸਕਦਾ 18-20 ਸਾਲ ਪੜਾਈ ਤੇ ਕਰਨੇ ਪੈਗੇ ਪ੍ਰਾਇਮਰੀ ਸਕੂਲ ਹਾਈ ਸਕੂਲ ਫਿਰ ਕਾਲ ਫਿਰ ਮੈਡੀਕਲ ਕਾਲੇ ਉਥੇ ਪੜਨਾ ਜ਼ਿੰਦਗੀ ਦਾ ਬਹੁਤ ਸਾਰਾ ਸਮਾਂ ਲਾਣਾ ਪਏਗਾ ਤਾਂ ਕਿਦਰੇ ਮੈਂ ਜਨੀਅਰ ਬਣਾਵਾਂਗਾ ਡਾਕਟਰ ਬਣਾਵਾਂਗਾ ਕੀ ਬਹੁਤ ਵੱਡੀ ਲੰਬੀ ਯਾਤਰਾ 1 ਸੈਕਿੰਡ ਦੇ ਵਿੱਚ ਹੋ ਸਕਦੀ ਹੈ ਪਾਵੇਂ ਆਵਾਜ਼ ਤੋਂ ਵੀ ਤਿੱਖੇ ਹੈ ਹਵਾਈ ਜਹਾਜ਼ ਬਣ ਚੁੱਕੇ ਨੇ ਪਰ ਫਿਰ ਵੀ ਇਥੋਂ ਨਿਊਯਾਰਕ ਜਾਣਾ ਹੋਵੇ 24 ਘੰਟੇ 30 ਘੰਟੇ ਤੇ ਲੱਗਦੇ ਹੀ ਲੱਗਦੇ ਪਾਵੇਂ ਹਵਾਈ ਜਹਾਜ਼ ਇੱਕ ਸੈਕਿੰਡ ਦੇ ਚ ਲੰਬੀ ਕਿਰਿਆ ਨਹੀਂ ਹੋ ਸਕਦੀ ਇੱਕ ਸੈਕਿੰਡ ਦੇ ਚ ਮੈਂ ਕੋਈ ਬਹੁਤ ਵੱਡਾ ਮਕਾਨ ਨਹੀਂ ਬਣਾ ਸਕਦਾ ਇੱਕ ਸੈਕਿੰਡ ਦੇ ਵਿੱਚ ਮੈਂ ਕੋਈ ਬਹੁਤ ਵੱਡਾ ਕਾਰੋਬਾਰ ਨਹੀਂ ਖੋਲ ਸਕਦਾ ਇੱਕ ਸੈਕਿੰਡ ਦੇ ਵਿੱਚ ਕੋਈ ਮੈਂ ਬਹੁਤ ਮਹਾਨ ਵੱਡੀ ਵਿਦਿਆ ਹਾਸਲ ਨਹੀਂ ਕਰ ਸਕਦਾ ਇੱਕ ਸੈਕਿੰਡ ਦੇ ਵਿੱਚ ਮੈਂ ਪ੍ਰਮਾਤਮਾ ਨੂੰ ਪ੍ਰਾਪਤ ਕਰ ਸਕਦਾ ਹਾਂ ਪ੍ਰਮਾਤਮਾ ਇੱਕ ਸੈਕਿੰਡ ਦੇ ਵਿੱਚ ਇੱਕ ਸੈਕਿੰਡ ਇੱਕ ਜੈ ਇੱਕ ਛਿੰਨ ਤੇ ਆਇਓ ਚਿੱਤ ਇੱਕ ਹੋ ਗਿਆ ਦੁਫਾੜ ਨਹੀਂ ਹੈ ਦੁਫਾੜ ਦਾ ਮਤਲਬ ਹੈ ਭੂਤਕਾਲ ਦੀਆਂ ਯਾਦਾਂ ਚ ਹੈ ਭਵਿਸ਼ ਦੀ ਚਿੰਤਾ ਚ ਹੈ ਨਾ ਭੂਤਕਾਲ ਦੀਆਂ ਯਾਦਾਂ ਨਾ ਭਵਿਸ਼ ਦੀਆਂ ਚਿੰਤਾ ਮਨ ਇੱਕ ਹੋ ਗਿਆ ਇੱਕ ਸ਼ਬਦ ਲੈ ਬਣਾਏ ਇਹ ਪ੍ਰਾਪਤ ਇੱਕ ਸੈਕਿੰਡ ਦੇ ਚ ਹੋ ਜਾਂਦੇ ਹੁਣ ਤੁਸੀਂ ਦੱਸੋ ਮਹਾ ਆਨੰਦ ਮਹਾ ਸ਼ਕਤੀ ਮਹਾ ਰਸ ਜੀਵਨ ਦਾ ਸਾਰ ਇੱਕ ਸੈਕਿੰਡ ਦੇ ਵਿੱਚ ਪ੍ਰਾਪਤ ਹੁੰਦਾ ਹੈ ਇੱਕ ਸੈਕਿੰਡ ਦੇ ਵਿੱਚ ਮਨ ਸਮੇਂ ਦੇ ਵਿੱਚ ਭਟਕਦਾ ਰਹਿੰਦਾ ਹੈ ਕਾਲ ਦੇ ਵਿੱਚ ਭਟਕਦਾ ਰਹਿੰਦਾ ਹੈ ਪਤਾ ਨਹੀਂ ਕਿਤਨੇ ਜਨਮਾਂ ਤੋਂ ਭਟਕ ਰਿਹਾ ਹੈ ਔਰ ਉੱਕੀ ਨਹੀਂ ਟਿਕਦਾ ਨਾ ਪਾਠ ਕਰਦਿਆਂ ਟਿਕਦਾ ਹੈ ਨਾ ਸਤਸੰਗ ਦੇ ਵਿੱਚ ਟਿਕਦਾ ਹੈ ਨਾ ਦੁਕਾਨ ਤੇ ਟਿਕਦਾ ਹੈ ਨਾ ਪਰਿਵਾਰ ਦੇ ਹਰ ਵਕਤ ਦੁਹਾੜ ਆਉਂਦਾ ਹੈ ਹਰ ਵਕਤ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਚਲਾ ਜਾਂਦਾ ਹੈ ਮੱਥਾ ਦੱਸ ਦਿੰਦਾ ਹੈ ਹੁਣ ਇਹ ਚਿੰਤਾ ਕਰ ਰਿਹਾ ਹੈ ਭਵਿੱਖ ਦੇ ਚਲਾ ਗਿਆ ਹੈ ਮਸਤਕ ਦੱਸ ਦਿੰਦਾ ਹੈ ਹੁਣ ਬੂਤਕਾਲ ਦੀਆਂ ਯਾਦਾਂ ਵਿੱਚ ਚਲੋ ਇਹਦਾ ਵੀ ਥੋੜਾ ਖੁਲਾਸਾ ਮੈਂ ਰੱਖਦੇ ਹਾਂ ਯਾਦਾਂ ਦੇ ਵਿੱਚ ਕੀ ਆਉਂਦਾ ਹੈ ਕਿਉਂ ਉਹਦਾ ਕਿਉਂ ਬਹੁਤ ਕਾਲ ਦੀਆਂ ਯਾਦਾਂ ਚਲਾ ਜਾਂਦਾ ਗੁਜ਼ਰੇ ਹੋਏ ਸਮੇਂ ਦੇ ਵਿੱਚ ਕੁਝ ਮਿਲਿਆ ਸੀ ਕੁਝ ਮਨ ਭਾਉਂਦਾ ਮਿਲਿਆ ਸੀ ਜੋ ਮਨ ਨੇ ਚਾਹਿਆ ਸੀ ਮਿਲ ਗਿਆ ਸੀ ਬੜੀ ਖੁਸ਼ੀ ਹੋਈ ਬੜੀ ਖੁਸ਼ੀ ਹੋਈ ਯਾਦ ਆਉਂਦੀ ਹੈ ਕੋਈ ਯਾਦ ਆਉਂਦੀ ਫਿਰ ਵਿਛੜ ਗਿਆ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ जो मिलके ना बिछड़े मिलदी है जवानी चली जाती है मिलदा है जीवन चला जाता तो बाकी की हमेशा रोएगा मिलया है जीवन चला जाएगा मिली जवानी चली जाएगी इस वजह से धर्म कहता है कोई मिले ने सुख चले जान गए नहीं रहने गए होया दिस इज अ रिन्यूड